ਰਣਨੀਤੀ ਇਹ ਹੋਏਗੀ ਕਿ ਆਰ ਜਾਂ ਪਾਰ ਦੀ ਲੜਾਈ ਲੜੀ ਜਾਏਗੀ। ਇਸ ਤੋਂ ਬਾਅਦ ਬਹੁਤ ਵੱਡਾ ਐਕਸ਼ਨ ਹੋਏਗਾ, ਜਿਹੜਾ ਅਸੀਂ ਮੀਟਿੰਗ ਤੋਂ ਬਾਅਦ ਜਲਦੀ ਫੈਸਲਾ ਲੈ ਕੇ ਤੁਹਾਡੇ ਧਿਆਨ ਦੇ ਵਿੱਚ।
ਜੇ ਸਿੱਟਾ ਨਿਕਲਦਾ ਤਾਂ ਮੀਟਿੰਗ ਲੰਮੀ ਚੱਲੂਗੀ, ਜੇ ਗੋਲੀ ਹੋਈ ਤਾਂ ਫਿਰ ਮੀਟਿੰਗ 5-7 ਮਿੰਟ 'ਚ।
ਰਣਨੀਤੀ ਇਹ ਹੋਏਗੀ ਕਿ ਆਰ ਜਾਂ ਪਾਰ ਦੀ ਲੜਾਈ ਲੜੀ ਜਾਏਗੀ। ਇਸ ਤੋਂ ਬਾਅਦ ਬਹੁਤ ਵੱਡਾ ਐਕਸ਼ਨ ਹੋਏਗਾ, ਜਿਹੜਾ ਅਸੀਂ ਮੀਟਿੰਗ ਤੋਂ ਬਾਅਦ ਜਲਦੀ ਫੈਸਲਾ ਲੈ ਕੇ ਤੁਹਾਡੇ ਧਿਆਨ ਦੇ ਵਿੱਚ ਲਿਆਵਾਂਗੇ।
ਮੈਡਮ, ਲਗਾਤਾਰ ਰਾਤ ਵੀ ਤੁਹਾਨੂੰ ਦੇਖਿਆ, ਰਾਤ ਵੀ 1:30 ਵਜੇ ਤੱਕ ਮੀਟਿੰਗਾਂ ਕਰਦੇ ਰਹੇ। ਹੁਣ ਜਦੋਂ ਮੀਟਿੰਗ ਹੋਣ ਜਾ ਰਹੀ ਆ, ਮੰਗਾਂ ਆਲਰੇਡੀ ਤੁਸੀਂ ਦੱਸ ਚੁੱਕੇ ਹੋ ਕਿਹੜੀਆਂ ਕਿਹੜੀਆਂ ਮੰਗਾਂ ਨੇ। ਹੁਣ ਕਿੰਨਾ ਕੁ ਸਮਾਂ ਜਿਹੜੀ ਕਿ ਕਦੋਂ ਮੀਟਿੰਗ ਸ਼ੁਰੂ ਹੋਵੇਗੀ, ਕਦੋਂ ਤੱਕ ਮੀਟਿੰਗ ਜਿਹੜੀ ਹੈ ਖਤਮ ਹੋ ਜਾਏਗੀ?
12:30 ਦਾ ਟਾਈਮ ਸੀ, ਸਾਨੂੰ ਉਮੀਦ ਹੈ ਵੀ 12:30 ਤੋਂ ਚਲੋ ਹੋ ਗਿਆ, ਸਾਨੂੰ ਵੀ ਉੱਥੋਂ ਨਿਕਲਦਿਆਂ ਟਾਈਮ ਲੱਗ ਗਿਆ। ਸਾਨੂੰ ਉਮੀਦ ਹੈ ਵੀ ਜਾਂਦੇ ਹੀ ਮੀਟਿੰਗ ਸਟਾਰਟ ਹੋ ਜਾਊਗੀ ਤੇ ਬਹੁਤ ਅਹਿਮ ਮੁੱਦੇ ਹੈ, ਮੀਟਿੰਗ ਲੰਮੀ ਵੀ ਚੱਲ ਸਕਦੀ ਹੈ। ਜੇ ਸਿੱਟਾ ਨਿਕਲਦਾ ਤਾਂ ਮੀਟਿੰਗ ਲੰਮੀ ਚੱਲੂਗੀ, ਜੇ ਗੋਲੀ ਹੋਈ ਤਾਂ ਫਿਰ ਮੀਟਿੰਗ 5-7 ਮਿੰਟ 'ਚ ਹੀ ਖਤਮ ਕਰ ਦਿੰਦੇ ਹੁੰਦੇ
ਤੁਸੀਂ ਆਪਣੇ ਸਾਥੀਆਂ ਨਾਲ ਵੀ ਦੇਰ ਰਾਤ ਆ ਕੇ ਮੀਟਿੰਗ ਕੀਤੀ, ਜਦੋਂ 2:30 ਵਜੇ ਪਹੁੰਚੇ ਧਰਨੇ ਤੇ, ਤੁਹਾਡੇ ਸਾਥੀਆਂ ਵੱਲੋਂ ਤੁਹਾਨੂੰ ਕਿਹੋ ਜਿਹਾ ਸਹਿਯੋਗ ਮਿਲਿਆ ਔਰ ਤੁਹਾਡੇ ਸਾਥੀਆਂ ਦੀ ਕੀ ਤੁਹਾਡੇ ਨਾਲ ਮੰਗਾਂ ਨੇ?
ਤੁਹਾਨੂੰ ਪਹਿਲਾਂ ਵੀ ਸਰਕਾਰੀ ਰਿਹਾਇਸ਼ ਤੇ ਬੁਲਾਇਆ ਸੀਗਾ ਤੇ ਵੱਡੇ ਲਾਰੇ ਲਾਏ, ਤੁਹਾਨੂੰ ਲੱਗਦਾ ਕਿ ਅੱਜ ਕੁਝ ਨਿਕਲੇਗਾ ਕੱਲ ਵਾਲਾ ਪੂਰਾ ਸੀਨ ਉਸ ਪ੍ਰਕਰਨ ਤੋਂ ਬਾਅਦ?
ਪੂਰਾ ਪੂਰਾ ਸਾਥੀਆਂ ਵੱਲੋਂ ਪੂਰਾ ਸਹਿਯੋਗ, ਬਹੁਤ ਗੁੱਡ ਕੁਐਸਚਨ ਆ ਤੁਹਾਡਾ। ਸਾਥੀਆਂ ਵੱਲੋਂ ਜਿਹੜਾ ਪੂਰਾ ਸਹਿਯੋਗ ਮਿਲ ਰਿਹਾ, ਉੱਪਰ ਵੀ ਸਾਥੀਆਂ ਨੇ ਸਾਨੂੰ ਬਹੁਤ ਹੱਲਾਸ਼ੇਰੀ ਦੇ ਕੇ ਤੋਰਿਆ।
ਵੇਖੋ ਜੀ, ਕੱਲ ਵਾਲਾ ਸੀਨ ਜੋ ਕ੍ਰੀਏਟ ਹੋਇਆ, ਉਸ ਤੋਂ ਬਾਅਦ ਸਰਕਾਰ ਨੂੰ ਥੋੜਾ ਇੱਕ ਚੀਜ਼ ਮਹਿਸੂਸ ਹੋਈ ਏ ਵੀ ਜੋ ਅਸੀਂ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਵਾਅਦੇ ਕੀਤੇ ਸੀ, ਉਹ ਇਹਨਾਂ ਦੇ ਵਾਅਦੇ ਲੱਗਦਾ ਪੂਰੇ ਕਰਨੇ ਪੈਣਗੇ।
ਸਾਥੀਆਂ ਨੇ ਇਹ ਕਿਹਾ ਵੀ ਜੇਕਰ ਸਰਕਾਰ ਮੁੱਕਰਦੀ ਦੀਂਹਦੀ ਹੈ ਤਾਂ ਸਾਨੂੰ ਉੱਥੋਂ ਹੀ ਫੋਨ ਕੀਤਾ ਜਾਵੇ, ਅਸੀਂ ਜਿਹੜਾ ਆਪਦਾ ਜੋ ਅਸੀਂ ਸੋਚ ਵਿਚਾਰ ਕੇ ਚੜੇ ਆ, ਅਸੀਂ ਉਸ ਤੇ ਫੁੱਲ ਚੜਾਵਾਂਗੇ।
ਅੱਜ ਅਸੀਂ ਇੱਕ ਉਮੀਦ ਦੇ ਨਾਲ ਆਏ ਆ ਵੀ ਸ਼ਾਇਦ ਸਰਕਾਰ ਜਾਂਦੀ ਹੋਈ ਥੋੜੀ ਕੋ ਮਤਲਬ ਸਬਕ ਲੈ ਲੇ ਵੀ ਇਹਨਾਂ ਅਧਿਆਪਕਾਂ ਦਾ ਹੱਲ ਕਰਨਾ ਬਣਦਾ, ਜੋ ਕੱਚੇ ਕੰਮ ਹੈ, 18-18 ਸਾਲ ਤੋਂ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ ਤੇ ਬਹੁਤ ਹੀ ਘੱਟ ਤਨਖਾਹਾਂ 6000 ਤੇ ਆਪਣਾ ਕੰਮ ਕਰ ਰਹੇ ਨੇ।
ਜਿਹੜੇ ਤੁਹਾਡੇ ਸਾਥੀ ਲਗਾਤਾਰ ਬੈਠੇ ਧਰਨੇ ਤੇ, 18 ਘੰਟੇ ਤੋਂ, ਉਹਨਾਂ ਨਾਲ ਵੀ ਤੁਹਾਡੀ ਹੁਣ ਗੱਲ ਹੋਈ ਅੱਜ, ਥੱਲੇ ਆਉਣਗੇ ਜਾਂ ਉੱਥੇ ਬੈਠੇ ਰਹਿਣਗੇ?
ਅੱਜ ਸਬ ਕਮੇਟੀ ਦੀ ਬੈਠਕ ਵੀ ਹੋਈ ਹੈ, ਅੰਦਰ ਹੀ ਬੈਠੇ ਸਾਰੇ ਮੈਂਬਰ ਸਫਾਈ ਕਰਮਚਾਰੀਆਂ ਨੂੰ ਪੱਕਾ ਕਰਨ ਦੀ ਆਲਮੋਸਟ ਓਕੇ ਹੋ ਚੁੱਕਿਆ, ਕੱਲ ਮੰਤਰੀ ਮੰਡਲ ਹੈਗੀ ਹੈ, ਤੁਹਾਨੂੰ ਵੀ ਉਮੀਦ ਹੈ ਕਿ ਤੁਹਾਨੂੰ ਵੀ ਕਰਨਗੇ?
ਬਿਲਕੁਲ ਉਹਨਾਂ ਨਾਲ ਗੱਲ ਹੋਈ ਹੈ, ਥੱਲੇ ਆਉਣ ਦੀ ਕੋਈ ਗੱਲ ਨਹੀਂ ਹੋਈ ਇਹੋ ਜੀ। ਜੇ ਸਰਕਾਰ ਹੱਲ ਕਰ ਦਿੰਦੀ ਹੈ ਫਿਰ ਤਾਂ ਥੱਲੇ ਲਾਹ ਕੇ ਅਸੀਂ ਘਰੋਂ ਘਰੀ ਜਾਵਾਂਗੇ, ਖੁਸ਼ ਹੋ ਕੇ ਜਾਵਾਂਗੇ। ਤੇ ਜੇ ਸਰਕਾਰ ਲਾਰਾ ਲੱਪਾ ਰੱਖਦੀ ਹੈ ਤਾਂ ਜਾਣਗੇ
ਬਿਲਕੁਲ ਜੀ, ਅਸੀਂ ਵੀ ਉਸੇ ਤਰ੍ਹਾਂ ਹੀ ਪੰਜਾਬ ਦੇ ਸਕੂਲਾਂ ਦਾ ਸੁਧਾਰ ਕੀਤਾ, ਸਿੱਖਿਆ ਦਾ ਮਿਆਰ ਉੱਤੇ ਚੱਕਿਆ, ਪੰਜਾਬ ਨੂੰ ਪ੍ਰੀ ਪ੍ਰਾਇਮਰੀ ਕਲਾਸਾਂ ਦੇ ਵਿੱਚ ਪਹਿਲੇ ਨੰਬਰ ਤੇ ਲਿਆਂਦਾ। ਰਣਨੀਤੀ ਇਹ ਹੋਏਗੀ ਕਿ ਆਰ ਜਾਂ ਪਾਰ ਦੀ ਲੜਾਈ ਲੜੀ ਜਾਏਗੀ। ਇਸ ਤੋਂ ਬਾਅਦ ਬਹੁਤ ਵੱਡਾ ਐਕਸ਼ਨ ਹੋਏਗਾ, ਜਿਹੜਾ ਅਸੀਂ ਮੀਟਿੰਗ ਤੋਂ ਬਾਅਦ ਜਲਦੀ ਫੈਸਲਾ ਲੈ ਕੇ ਤੁਹਾਡੇ ਧਿਆਨ ਦੇ ਵਿੱਚ।
ਜੇ ਸਿੱਟਾ ਨਿਕਲਦਾ ਤਾਂ ਮੀਟਿੰਗ ਲੰਮੀ ਚੱਲੂਗੀ, ਜੇ ਗੋਲੀ ਹੋਈ ਤਾਂ ਫਿਰ ਮੀਟਿੰਗ 5-7 ਮਿੰਟ 'ਚ।
ਰਣਨੀਤੀ ਇਹ ਹੋਏਗੀ ਕਿ ਆਰ ਜਾਂ ਪਾਰ ਦੀ ਲੜਾਈ ਲੜੀ ਜਾਏਗੀ। ਇਸ ਤੋਂ ਬਾਅਦ ਬਹੁਤ ਵੱਡਾ ਐਕਸ਼ਨ ਹੋਏਗਾ, ਜਿਹੜਾ ਅਸੀਂ ਮੀਟਿੰਗ ਤੋਂ ਬਾਅਦ ਜਲਦੀ ਫੈਸਲਾ ਲੈ ਕੇ ਤੁਹਾਡੇ ਧਿਆਨ ਦੇ ਵਿੱਚ ਲਿਆਵਾਂਗੇ।
ਮੈਡਮ, ਲਗਾਤਾਰ ਰਾਤ ਵੀ ਤੁਹਾਨੂੰ ਦੇਖਿਆ, ਰਾਤ ਵੀ 1:30 ਵਜੇ ਤੱਕ ਮੀਟਿੰਗਾਂ ਕਰਦੇ ਰਹੇ। ਹੁਣ ਜਦੋਂ ਮੀਟਿੰਗ ਹੋਣ ਜਾ ਰਹੀ ਆ, ਮੰਗਾਂ ਆਲਰੇਡੀ ਤੁਸੀਂ ਦੱਸ ਚੁੱਕੇ ਹੋ ਕਿਹੜੀਆਂ ਕਿਹੜੀਆਂ ਮੰਗਾਂ ਨੇ। ਹੁਣ ਕਿੰਨਾ ਕੁ ਸਮਾਂ ਜਿਹੜੀ ਕਿ ਕਦੋਂ ਮੀਟਿੰਗ ਸ਼ੁਰੂ ਹੋਵੇਗੀ, ਕਦੋਂ ਤੱਕ ਮੀਟਿੰਗ ਜਿਹੜੀ ਹੈ ਖਤਮ ਹੋ ਜਾਏਗੀ?
12:30 ਦਾ ਟਾਈਮ ਸੀ, ਸਾਨੂੰ ਉਮੀਦ ਹੈ ਵੀ 12:30 ਤੋਂ ਚਲੋ ਹੋ ਗਿਆ, ਸਾਨੂੰ ਵੀ ਉੱਥੋਂ ਨਿਕਲਦਿਆਂ ਟਾਈਮ ਲੱਗ ਗਿਆ।
ਸਾਨੂੰ ਉਮੀਦ ਹੈ ਵੀ ਜਾਂਦੇ ਹੀ ਮੀਟਿੰਗ ਸਟਾਰਟ ਹੋ ਜੂਗੀ ਤੇ ਬਹੁਤ ਅਹਿਮ ਮੁੱਦੇ ਹੈ। ਮੀਟਿੰਗ ਲੰਮੀ ਵੀ ਚੱਲ ਸਕਦੀ ਹੈ। ਜੇ ਸਿੱਟਾ ਨਿਕਲਦਾ ਹੈ ਤਾਂ ਮੀਟਿੰਗ ਲੰਮੀ ਚੱਲੂਗੀ, ਜੇ ਗੋਲੀ ਹੋਈ ਤਾਂ ਫਿਰ ਮੀਟਿੰਗ 5-7 ਮਿੰਟ 'ਚ ਹੀ ਖਤਮ ਕਰ ਦਿੰਦੇ ਹੁੰਦੇ
ਤੁਸੀਂ ਆਪਣੇ ਸਾਥੀਆਂ ਨਾਲ ਵੀ ਦੇਰ ਰਾਤ ਆ ਕੇ ਮੀਟਿੰਗ ਕੀਤੀ, ਜਦੋਂ 2:30 ਵਜੇ ਪਹੁੰਚੇ ਧਰਨੇ ਤੇ, ਤੁਹਾਡੇ ਸਾਥੀਆਂ ਵੱਲੋਂ ਤੁਹਾਨੂੰ ਕਿਹੋ ਜਿਹਾ ਸਹਿਯੋਗ ਮਿਲਿਆ ਔਰ ਤੁਹਾਡੇ ਸਾਥੀਆਂ ਦੀ ਕੀ ਤੁਹਾਡੇ ਨਾਲ ਹੁੰਦੀ ਆ?
ਤੁਹਾਨੂੰ ਪਹਿਲਾਂ ਵੀ ਸਰਕਾਰੀ ਰਿਹਾਇਸ਼ ਤੇ ਬੁਲਾਇਆ ਸੀਗਾ ਤੇ ਵੱਡੇ ਲਾਰੇ ਲਾਏ, ਤੁਹਾਨੂੰ ਲੱਗਦਾ ਕਿ ਅੱਜ ਕੁਝ ਨਿਕਲੇਗਾ ਕੱਲ ਵਾਲਾ ਪੂਰਾ ਸੀਨ ਉਸ ਪਰ ਕਰਨ ਤੋਂ ਬਾਅਦ?
ਪੂਰਾ ਪੂਰਾ ਸਾਥੀਆਂ ਵੱਲੋਂ ਪੂਰਾ ਸਹਿਯੋਗ, ਬਹੁਤ ਗੁੱਡ ਕੁਐਸਚਨ ਹੈ ਤੁਹਾਡਾ। ਸਾਥੀਆਂ ਵੱਲੋਂ ਜਿਹੜਾ ਪੂਰਾ ਸਹਿਯੋਗ ਮਿਲ ਰਿਹਾ ਹੈ, ਉੱਪਰ ਵੀ ਸਾਥੀਆਂ ਨੇ ਸਾਨੂੰ ਬਹੁਤ ਹੱਲਾਸ਼ੇਰੀ ਦੇ ਕੇ ਤੋਰਿਆ।
ਵੇਖੋ ਜੀ, ਕੱਲ ਵਾਲਾ ਸੀਨ ਜੋ ਕ੍ਰੀਏਟ ਹੋਇਆ, ਉਸ ਤੋਂ ਬਾਅਦ ਸਰਕਾਰ ਨੂੰ ਥੋੜਾ ਇੱਕ ਚੀਜ਼ ਮਹਿਸੂਸ ਹੋਈ ਏ ਵੀ ਜੋ ਅਸੀਂ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਵਾਅਦੇ ਕੀਤੇ ਸੀ, ਉਹ ਇਹਨਾਂ ਦੇ ਵਾਅਦੇ ਲੱਗਦਾ ਪੂਰੇ ਕਰਨੇ ਪੈਣਗੇ।
ਸਾਥੀਆਂ ਨੇ ਇਹ ਕਿਹਾ ਵੀ ਜੇ ਤਾਂ ਸਰਕਾਰ ਮੁੱਕਰਦੀ ਦੀਦੀ ਹੈ ਤਾਂ ਸਾਨੂੰ ਉੱਥੋਂ ਹੀ ਫੋਨ ਕੀਤਾ ਜਾਵੇ, ਅਸੀਂ ਜਿਹੜਾ ਆਪਦਾ ਜੋ ਅਸੀਂ ਸੋਚ ਵਿਚਾਰ ਕੇ ਚੜੇ ਆ, ਅਸੀਂ ਉਸ ਤੇ ਫੁੱਲ ਚੜਾਵਾਂਗੇ।
ਅੱਜ ਅਸੀਂ ਇੱਕ ਉਮੀਦ ਦੇ ਨਾਲ ਆਏ ਆ ਵੀ ਸ਼ਾਇਦ ਸਰਕਾਰ ਜਾਂਦੀ ਹੋਈ ਥੋੜੀ ਕੋ ਮਤਲਬ ਸਬਕ ਲੈ ਲੇ ਵੀ ਇਹਨਾਂ ਅਧਿਆਪਕਾਂ ਦਾ ਹੱਲ ਕਰਨਾ ਬਣਦਾ, ਜੋ ਕੱਚੇ ਕੰਮ ਹੈ।
ਤੁਹਾਡੇ ਸਾਥੀ ਲਗਾਤਾਰ ਮੀਟਿੰਗ ਕਰ ਰਹੇ ਨੇ 25 ਘੰਟੇ ਤੋਂ, ਉਹ ਉਹਨਾਂ ਨਾਲ ਵੀ ਤੁਹਾਡੀ ਹੁਣ ਗੱਲ ਹੋਈ ਅੱਜ, ਥੱਲੇ ਆਉਣਗੇ ਜਾਂ ਉੱਥੇ ਡਟੇ ਰਹਿਣਗੇ?
18-18 ਸਾਲ ਤੋਂ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ ਤੇ ਬਹੁਤ ਹੀ ਘੱਟ ਤਨਖਾਹਾਂ 6000 ਤੇ ਆਪਣਾ ਕੰਮ ਕਰ ਰਹੇ ਨੇ।
ਅੱਜ ਸਬ ਕਮੇਟੀ ਦੀ ਬੈਠਕ ਵੀ ਹੋਈ ਹੈ, ਅੰਦਰ ਹੀ ਬੈਠੇ ਸਾਰੇ ਮੈਂਬਰ, ਸਫਾਈ ਕਰਮਚਾਰੀਆਂ ਨੂੰ ਪੱਕਾ ਕਰਨ ਦੀ ਆਲਮੋਸਟ ਓਕੇ ਹੋ ਚੁੱਕਿਆ, ਕੱਲ ਮੰਤਰੀ ਮੰਡਲ ਹੈਗੀ ਹੈ, ਤੁਹਾਨੂੰ ਵੀ ਉਮੀਦ ਹੈ ਕਿ ਤੁਹਾਨੂੰ ਵੀ ਕਰਨਗੇ?
ਬਿਲਕੁਲ ਉਹਨਾਂ ਨਾਲ ਗੱਲ ਹੋਈ ਹੈ, ਥੱਲੇ ਆਉਣ ਦੀ ਕੋਈ ਗੱਲ ਨਹੀਂ ਹੋਈ ਇਹੋ ਜੀ। ਜੇ ਸਰਕਾਰ ਹੱਲ ਕਰ ਦਿੰਦੀ ਹੈ ਫਿਰ ਤਾਂ ਥੱਲੇ ਲਾਹ ਕੇ ਅਸੀਂ ਘਰੋਂ ਘਰੀ ਜਾਵਾਂਗੇ, ਖੁਸ਼ ਹੋ ਕੇ ਜਾਵਾਂਗੇ, ਤੇ ਜੇ ਸਰਕਾਰ ਲਾਰਾ ਲੱਪਾ ਰੱਖਦੀ ਹੈ ਤਾਂ ਜਾਣਗੇ।
ਬਿਲਕੁਲ ਜੀ, ਅਸੀਂ ਵੀ ਉਸੇ ਤਰ੍ਹਾਂ ਹੀ ਪੰਜਾਬ ਦੇ ਸਕੂਲਾਂ ਦਾ ਸੁਧਾਰ ਕੀਤਾ, ਸਿੱਖਿਆ ਦਾ ਮਿਆਰ ਉੱਤੇ ਚੱਕਿਆ, ਪੰਜਾਬ ਨੂੰ ਪ੍ਰੀ ਪ੍ਰਾਇਮਰੀ ਕਲਾਸਾਂ ਦੇ ਵਿੱਚ ਪਹਿਲੇ ਨੰਬਰ ਤੇ ਲਿਆਂਦਾ ਹੈ।
ਤਾਂ ਅਜਮੇਰ ਆ ਯਾਰ।